ਕੀ ਹਾਲ ਆ ਬਿੱਟੂ ਵੀਰ ਜੀ? ਓ ਬਿੱਟੂ ਵੀਰ ਜੀ, ਕੀ ਹਾਲ ਹੈ?
ਹੂੰ ਹਾਲ ਦਾ ਦੇਖ ਲਾ, ਥਾਂ ਇੰਨਾ ਕੀ ਹੈਗਾ।
ਕਿਵੇਂ ਅੱਜ ਪਾਣੀ ਦੀ ਵਾਰੀ ਲਾ ਕੇ ਆਇਆ ਕਿ ਤੂੰ?
ਯਾਰ ਮੇਰਾ ਜੀ ਕਰਦਾ ਨਾ ਮੈਂ ਵਰਦੀ ਨਾ ਧੋਇਆ ਕਰ।
ਹਾਂ, ਕਿਉਂ?
ਓਏ ਹੋਰ ਯਾਰ, ਇੱਥੇ ਲਿਬੜਨੀ ਤਾਂ ਹੈਗੀ ਹੈਗੀ ਐ, ਦੇਖ ਲਾ ਕੀ ਪ੍ਰੈਸ ਕਰਨ ਦਾ ਫਾਇਦਾ ਹੈਗਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਸਵੇਰੇ ਰੀਲਾਂ ਬਣਾ ਕੇ ਵਾਪਸ ਆ ਗਏ ਜੀ ਕਮਰੇ 'ਚ, ਤੇ ਸਰ ਤੇ ਸੰਦੀਪ ਗਏ ਸਵੇਰ ਦੇ ਸਟੋਰ ਤੇ ਜੀ, ਸੱਤ ਵਜੇ ਦੇ ਗਏ ਹੋਏ ਆ ਉਹ ਸਟੋਰ ਤੇ ਕੰਮ ਗਏ। ਮੈਂ ਤੇ ਹਰਪਾਲ ਉਹਦੇ ਰੀਲਾਂ ਬਣਾਉਣ ਗਏ ਸੀ। ਤੇ ਰਾਤ ਆਹ ਵਰਦੀ ਬੁਰਦੀ ਧੋਤੀ ਮਾੜੀ ਜੀ ਸੈੱਟ ਕਰਕੇ, ਦੋ ਤਿੰਨ ਹੀ ਕੱਪੜੇ ਧੋਤੇ ਸੀਗੇ, ਬਾਹਲੇ ਤਾਂ ਨਹੀਂ ਧੋਤੇ ਗਏ। ਤੇ ਹਜੇ ਸਾਢੇ ਅੱਠ ਹੋਏ ਆ, ਟਾਈਮ ਪਿਆਗਾ। ਹਰਪਾਲ ਅੱਜ ਫੇਰ ਛੁੱਟੀ ਤੇ ਆ, ਪੰਜਵੀਂ ਛੇਵੀਂ ਛੁੱਟੀ ਹੈ ਇਹਦੀ। ਭਾਈ ਸਾਹਿਬ ਜੀ, ਛੁੱਟੀ ਤੋਂ ਅੱਜ ਫਿਰ ਤੁਸੀਂ
ਜਾਣਾ ਮੈਂ ਰੋਟੀ ਲੈ ਕੇ ਆਉਣਾ।
ਠੀਕ ਆ, ਜਾਓ। ਤੇ ਆਪਾਂ ਫਿਰ ਉਹਨੇ ਘੰਟਾ ਕੁ ਕਮਰੇ 'ਚ ਰੈਸਟ ਕਰਦੇ ਆਂ, ਹੋਰ ਲਾਉਣੇ ਆ ਡੇਰੇ। ਭੁੱਲਰ ਬਈ ਉਧਰੋਂ ਆਉਂਦਾ ਆਉਂਦਾ ਦੁੱਧ ਵੀ ਫੜ ਹੀ ਲਿਆ, ਕਹਿੰਦਾ ਵੀ ਪਤਾ ਸੀਗਾ ਵੀ ਮੁੰਡਾ ਬੈਠਾਗਾ। ਹਰਪਾਲ ਤਾਂ ਬਾਬਾ ਵਗ ਗਿਆ ਤੇ ਅਸੀਂ ਵੀ ਯਾਰ ਪਾਣੀ ਘੱਟ ਹੀ ਪਾਇਆ।
ਦੁੱਧ ਜੀ ਪੱਤੀ ਪਾ ਲਈ ਮੇਰੇ ਵੀਰੋ।
ਕਿੰਨੇ ਦਿੱਤਾ ਦੁੱਧ ਦਾ ਪੈਕਟ?
ਬਾਬੇ ਪੈਂਤੀ ਰੁਪਏ ਦਾ ਦਿੱਤਾ ਜੀ।
ਪੈਂਤੀ ਰੁਪਈਆ ਦਿੱਤਾ?
ਹਾਂਜੀ।
ਮਹਿੰਗਾ ਯਾਰ ਦੁੱਧ ਹਨਾ।
ਮਹਿੰਗਾ ਬਾਹਲਾ ਦੁੱਧ, ਨਾਲੇ ਉਹ ਗੱਲਬਾਤ ਵੀ ਹੈ ਨਹੀਂ ਦੁੱਧ 'ਚ।
ਕਿਹੜਾ ਇਹਦੇ ਕਰੀਮ ਆਉਂਦੀ ਹੈਗੀ ਸਾਲੀ, ਮਿੱਠਾ ਕੀ ਕਹਿੰਦੇ ਹੁੰਦੇ ਆ, ਮਿੱਠਾ ਠੋਕ ਕੇ ਪੱਤੀ ਰੋਕ ਕੇ।
ਹਾਂਜੀ।
ਸ਼ਰਟ ਵੀ ਅੰਦਰ ਕਰੀ ਜਾਈਏ ਬਾਈ। ਲੈ ਭੁੱਲਰਾ ਓਏ, ਮੈਂ ਨਾ ਸਫੇਦੀ ਵਾਲੀ ਆਈ ਪਈ ਸ਼ਰਟ ਤੇ ਯਾਰ, ਮੈਨੂੰ ਆਪਦੇ ਆਪ ਤੇ ਸ਼ੱਕ ਹੋਈ ਜਾਂਦਾ ਯਾਰ, ਮੈਂ ਇੰਨੀ ਸਾਫ਼ ਕਿਵੇਂ ਹੈ ਸ਼ਰਟ ਕਰਤੀ ਇਹ।
ਬਾਈ ਜੀ, ਸਾਬਣ ਦੀ ਕਮਾਲ ਹੈ, ਬਾਕੀ ਹੱਥਾਂ ਦੀ ਕਮਾਲ ਹੈ।
ਸਾਬਣ ਹਰਿਆਣੇ ਚੋਂ ਆਈ ਹੈ?
ਰਾਜਸਥਾਨ ਚ ਆਈ ਹੈ ਜੀ।
ਰਾਜਸਥਾਨ ਚੋਂ।
ਹਾਂਜੀ।
ਮੈਂ ਨਾ ਗੱਪ ਨਹੀਂ ਮਾਰਦਾ ਯਾਰ, ਇਹਦਾ ਕਾਲਰ ਕੂਲਰ ਜਿਹਾ ਚਿੱਟੇ ਚੁੱਟੇ ਚੌਂਕ ਦੀ ਸਫੇਦੀ ਪੂਰੀ ਨਿਰਮਾ ਸੇ ਆਏ। ਉਹੀ ਗੱਲ ਹੋ ਗਈ, ਕੱਲੀ ਸਾਬਣ ਨਹੀਂ ਤਾਂ ਧੋਤੀ ਆ ਬਾਈ ਕਾਫ ਕੋ ਵਜੇ ਭੈਣ ਨਾ ਗਰਦ ਠਾਤੀ ਮੈਂ ਤਾਂ ਯਾਰ। ਠੀਕ ਆ, ਜੇ ਲ- ਰਹਿੰਦੇ ਰਹੇ ਆ ਕੰਮ ਤਾਂ ਸਿੱਖ ਜਾਂਗੇ, ਹੋਰ ਤਾਂ ਨਹੀਂ।
ਮੈਂ ਕਹਿੰਦਾ ਤੈਨੂੰ ਐ ਘਰ ਵਾਲੀ ਦੀ ਜ਼ਰੂਰਤ ਹੀ ਨਹੀਂ ਪੈਣੀ, ਆਪ ਹੀ ਕਰ ਲਵਾਂ ਤੂੰ।
ਮੈਂ ਇੱਥੋਂ ਹੁੱਜਾ ਨਾ ਖਾ ਲਈ ਤੂੰ ਕਿਤੇ।
ਕਹਿ ਦੇ।
ਹੁਣ ਚੱਲ ਪਏ ਜੇ ਅਸੀਂ ਕੰਮ ਤੇ, ਦੁੱਧ ਲਿਆਂਦਾ। ਅੱਜ ਤੁਰੇ ਜਾਂਦੇ ਆ ਬਾਈ, ਸਾਡੇ ਛੋਟੇ ਹਾਥੀ 'ਚ ਤੇਲ ਮੁੱਕ ਗਿਆ। ਹੈਂ
ਛੋਟੇ ਹਾਥੀ ਜੀ ਯਾਰ ਅੱਜ ਜਵਾਬ ਦੇ ਗਿਆ ਮੌਕੇ ਤੇ।
ਤੁਰ ਕੇ ਜਾਈ ਜਾਂਦੇ ਹੈਗੇ ਬਈ। ਮੰਨ ਲਓ ਸਟੋਰ ਤੇ ਪਹੁੰਚੇ ਸੀਗੇ ਤੇ ਨਾਲ ਦੀ ਨਾਲ ਚੜਾਤਾ ਰੈਕਾਂ ਤੇ, ਕਿਉਂਕਿ ਮਾਲ ਆਇਆ ਪਿਆ ਬਾਹਲਾ, ਮਾਲ ਤਾਂ ਹੱਦੋਂ ਜ਼ਿਆਦਾ ਹੀ ਆਇਆ ਪਿਆ। ਆਹ ਦੇਖੋ ਪਏ ਬਾਕਸ ਇੱਧਰ ਪਏ ਆ, ਇੱਧਰ ਆ ਭਰੇ ਪਏ ਹੈਗੇ ਤੇ ਉਧਰ ਅੱਗੇ ਵੀ ਲੱਗੇ ਪਏ ਹੈਗੇ, ਜਮਾਂ ਤਾਂ ਛੱਤ ਨਾਲ ਲੱਗੇ ਪਏ ਆ ਬਾਕਸ। ਤੇ ਇਹ 'ਚ ਕੋਈ ਨਾ ਕੋਈ ਮਾੜੀ ਮੋਟੀ ਗਲਤੀ ਹੋ ਜਾਂਦੀ ਹੈ, ਅਸੀਂ ਆਰਟੀਕਲ ਲੱਭੀ ਜਾਂਦੇ ਆ। ਤੇ ਮੈਂ ਤੁਹਾਨੂੰ ਇੱਕ ਦੋ ਜੋ ਚਾਰ ਬਾਕਸ ਖੋਲ ਕੇ ਵੀ ਦਿਖਾਉਂਗਾ ਵੀ ਕਿਹੋ ਜਿਹਾ ਮਾਲ ਆਇਆ, ਘੈਂਟ ਘੈਂਟ ਦਿਖਾਉਂਗਾ ਤੁਹਾਨੂੰ।
ਇਹਨਾਂ ਨੂੰ ਸੀਨੀਅਰ ਡਿਪਾਰਟਮੈਂਟ 'ਚ ਚੁਣਿਆ ਗਿਆ।
ਹਾਂਜੀ ਭੁੱਲਰ ਸਾਹਿਬ ਜੀ, ਉਹ ਸਾਹਿਬ ਕਹਿਣ ਨੂੰ ਜੀ ਤਾਂ ਨਹੀਂ ਕਰਦਾ, ਜਿਹੜੇ ਹਿਸਾਬ ਦੇ ਹਾਲਾਤ ਹੈਗੇ। ਭੁੱਲਰ ਹੀ ਕਹਾਂ। ਕੀ ਹਾਲ ਅੱਜ?
ਔਖਾ ਹੀ ਹੈ ਬਈ। ਅੱਜ ਤਾਂ ਬਈ ਸਟਾਕ ਫੁੱਲ ਆਇਆ ਵਾ, ਲੱਗੇ ਪਏ ਆ ਜੋਰਾਂ ਸ਼ੋਰਾਂ ਤੇ, ਰੈਂਕਾਂ ਤੇ ਚੜਾ ਰੱਖਿਆ ਸਰ ਨੇ।
ਹਾਂ,
ਕਹਿੰਦੇ ਮੇਰੇ ਵੀਰੋ ਉਹ ਗੱਲ ਹੋਈ ਪਈ ਹੈ ਜਿਵੇਂ ਕੁੱਤੀ ਕਪਾਹ 'ਚ ਫਸੀ ਹੁੰਦੀ ਆ।
ਆ ਆਰਟੀਕਲ ਚੈੱਕ ਹੋਇਆ ਸੀ ਕਿ ਨਹੀਂ?
ਹਾਂਜੀ ਹਾਂਜੀ, ਚੈੱਕ ਹੋ ਗਿਆ ਸੀ ਵੀਰ ਜੀ।
ਬਸ ਦੁਕਾਨ ਵਾਲਾ ਚੱਲ। ਅੱਗੇ ਤਾਂ ਬੜੀ ਵਧੀਆ ਚਾਹ ਉਧਰ ਬਾਹਰ ਬਹਿ ਕੇ ਪੀਣਾ ਹੁੰਨਾ, ਤੇ ਅੱਜ ਕਰ ਫਿਰ ਚੈਸ ਹੈਪੀ ਚਾਹ ਡੇ।
ਮੇਰੇ ਵੀਰ ਅੱਜ ਕਹਿ ਅੱਜ ਕਹਿੰਦੇ ਮੇਰੇ ਵੀਰੋ ਰਾਜ ਵਾਲੀ ਫੀਲਿੰਗ ਆ ਰਹੀ ਹੈ, ਘੁੰਮਣ ਵਾਲੀ ਕੁਰਸੀ ਤੇ ਬੈਠਾ, ਇੱਕ ਖੁਆਇਸ਼ ਸੀਗੀ।
ਪੰਜ ਕੁ ਮਿੰਟ ਹੀ ਆ ਬਸ ਇਹ ਰਾਜਿਆਂ ਵਾਲੀ ਫੀਲਿੰਗ, ਜਦੋਂ ਤੱਕ ਚਾਹ ਨਹੀਂ ਮੁੱਕਦੀ।
ਅੱਜ ਕਹਿੰਦੇ ਮੇਰੇ ਵੀਰੋ ਸਟਾਕ ਬਹੁਤ ਆਇਆ ਵਾ ਤੇ ਉਹਨੂੰ ਕਰਨਾ ਸੈੱਟ, ਟੈਲੀ ਕਰਨਾ ਹੈ ਤੇ ਬਾਰਕੋਡਿੰਗ ਕਰਨੀ, ਅੱਜ ਕੰਮ ਵਾਹਵਾ ਹੈ। ਸਾਰਿਆਂ ਨੇ ਸਰ ਨੇ ਜ਼ਿੰਮੇਵਾਰੀ ਦੇ ਰੱਖੀ ਹੈ ਮੈਨੂੰ ਤੇ ਵੱਡੇ ਬਿੱਟੂ ਵੀਰ ਜੀ ਨੂੰ। ਕਹਿੰਦੇ ਉਸਤਾਦ ਬਿੱਟੂ ਵੀਰ ਜੀ, ਹੋਰ ਕੀ ਫਰਮਾਉਣਾ ਚਾਹੁੰਦੇ ਤੁਸੀਂ?
ਰੋਣਾ ਜਿਹੀ ਚਾਹੁੰਦੇ ਛੇਤੀ ਛੇਤੀ ਇਹ ਜੇਲ੍ਹ ਚੋਂ ਨਿਕਲ ਗਏ।
ਕੀ ਹਾਲ ਆ ਬਿੱਟੂ ਵੀਰ ਜੀ? ਓ ਬਿੱਟੂ ਵੀਰ ਜੀ, ਕੀ ਹਾਲ ਹੈ?
ਹੂੰ ਹਾਲ ਦਾ ਦੇਖ ਲਾ, ਥਾਂ ਇੰਨਾ ਕੀ ਹੈਗਾ
ਕਿਵੇਂ ਅੱਜ ਪਾਣੀ ਦੀ ਵਾਰੀ ਲਾ ਕੇ ਆਇਆ ਕਿ ਤੂੰ?
ਯਾਰ। ਮੇਰਾ ਜੀ ਕਰਦਾ ਨਾ ਮੈਂ ਵਰਦੀ ਨਾ ਧੋਇਆ ਕਰਾਂ।
ਹਾਂ, ਕਿਉਂ?
ਓਏ ਹੋਰ ਯਾਰ, ਇੱਥੇ ਲਿਬੜਨੀ ਤਾਂ ਹੈਗੀ ਹੈਗੀ ਆ। ਦੇਖ ਲਾ ਕੀ ਪ੍ਰੈਸ ਕਰਨ ਦਾ ਫਾਇਦਾ ਹੈਗਾ, ਇੱਕ ਤਾਂ ਥਾਂ ਪੂਰਾ ਸੂਰਾਗਾ।
ਦੇਖ ਬਿੱਟੂ ਬਾਈ ਅੱਜ ਜਿਵੇਂ ਤੰਦੂਰ 'ਚ ਕੁੱਤਾ ਫਸਿਆ ਹੁੰਦਾ, ਉਹ ਹਾਲਾਤ ਹੋਈ ਪਈ ਇਹਦੇ ਨਾਲ। ਦੇਖੋ ਦੇਖੋ, ਇਹ ਸਟਾਕ ਆਇਆ ਸਾਡਾ ਨਵਾਂ, ਉਹਦੀ ਟੈਲੀ ਹੋ ਰਹੀ ਹੈ। ਇੱਕ ਆ ਸਾਡਾ ਦੇਖੋ ਨਵਾਂ ਸਟਾਕ ਬੋਏ ਆਇਆ, ਬੱਲਾ ਬਾਬਾ ਗੱਲਾਂ ਸੁਣਾਉਂਦਾ ਜਿਹੜੀਆਂ ਨੇਰੀ ਲਿਆਂਦਾ। ਤੇ ਆ ਸਾਡਾ ਸਟਾਕ ਲੱਗਿਆ ਪਿਆ ਸਾਰਾ।
ਜਾਣਦੇ ਆ ਬਾਬਾ ਉਹਨੂੰ, ਸਾਰੇ ਜਾਣਦੇ ਆ ਹਰਜੀਤ ਨੂੰ
ਆ ਸਾਡਾ ਹਰਜੀਤ ਬਾਈ ਆ ਚੁੱਕਿਆ ਅੱਜ ਸਟਾਕ ਬੋਏ।
ਬਰਨਾਲੇ ਤੋਂ।
ਦੇਖੋ ਸਟਾਕ ਦੇਖੋ ਸਾਡਾ, ਐਵੇਂ ਸਟਾਕ ਲੱਗਿਆ ਵਾ ਸਾਰਾ ਉੱਤੇ ਡਿਸਪਲੇ ਤੇ। ਇੱਕ ਆਰਟੀਕਲ ਹੀ ਰੱਖਦੇ ਹਾਂ ਅਸੀਂ। ਬਿੱਟੂ ਬਾਈ ਹੁਣ ਸੈੱਟ ਕਰ ਰਹੇ ਆ ਆਰਟੀਕਲਾਂ ਨੂੰ।
ਟਾਈਮ ਹੋ ਗਿਆ ਬਾਈ ਪੌਣੇ ਦਸ, ਪੌਣੇ ਦਸ। ਅੱਜ ਕੰਮ ਤੋਂ ਵਿਹਲੇ ਹੋ ਕੇ ਆਏ ਆਂਗੇ, ਕਿਉਂਕਿ ਮਾਲ ਮੂਲ ਬਹੁਤ ਆਇਆ ਪਿਆ ਸੀਗਾ। ਤੇ ਸੰਦੀਪ ਪਹਿਲਾਂ ਆ ਗਿਆ ਕਮਰੇ 'ਚ, ਸਰ ਹਜੇ ਉੱਥੇ ਹੀ ਆ ਸਟੋਰ ਤੇ ਕੰਮ ਕਰੀ ਜਾਂਦੇ ਹੈਗੇ। ਹਰਪਾਲ ਘਰੇ ਹੈਗਾ, ਸੰਦੀਪ ਰੋਟੀਆਂ ਬਣਾਈ ਜਾਂਦਾ ਤੇ ਸਵੇਰੇ ਫੇਰ ਸੱਤ ਵਜੇ ਬੁਲਾਇਆ, ਪਰ ਇਸ ਵੇਲੇ ਉਹ ਘੰਟਾ ਹੋਰ ਲੇਟ ਕਰਾ ਲੈਣ ਕੋਈ ਚੱਕਰ ਨਹੀਂ ਸੀ। ਸਵੇਰੇ ਵੀਡੀਓ ਬਣਾਉਣੀਆਂ ਆਉਂਦੀਆਂ, ਉਹਦਾ ਕਰਕੇ ਥੋੜਾ ਚੱਕਰ ਪੈ ਜਾਂਦਾ। ਹੋਰ ਸੁਨੇਹਾ ਉੱਠਣਾ ਪਊਗਾ ਯਾਰ ਨੂੰ ਬਹੁਤ ਕਜੀਏ ਆ।
ਹੋਰ ਕਿਵੇਂ ਵੀਰ ਜੀ?
ਬਸ ਚੂੜਾ ਪਾ ਲੈਣਾ ਇੱਕ, ਗੱਲ ਹੀ ਬਣ ਜੂਗੀ।
ਅੱਛਾ ਜੀ, ਸੱਚੀ ਦੱਸ।
ਹੈ ਇਹਨੂੰ ਅੱਧਾ ਘੰਟਾ ਪਹਿਲਾਂ ਭੇਜਿਆ ਸੀਗਾ ਜੀ, ਜਵਾਨੀ ਮੁੜਕੋ ਮੁੜਕੀ ਹੋਈ ਬੈਠੀ ਹੈਗੀ। ਤੇ ਬਾਬਾ ਆਟਾ ਹੀ ਬਾਹਲਾ ਗੁੰਨੀ ਬੈਠਾ ਤੂੰ, ਮੈਨੂੰ ਐ ਲੱਗਦਾ।
ਆਟਾ ਨਹੀਂ ਯਾਰ, ਆਪਾਂ ਜੇ ਤਿੰਨ ਜਣੇ ਰੋਟੀਆਂ ਬਣਨੀਆਂ, ਨਹੀਂ ਤਾਂ ਤੜਕੇ ਪਰੌਂਠੇ ਬਣਾ ਲਾਂਗੇ ਵੀਰ ਜੀ।
ਫਰਿੱਜ 'ਚ ਲਾ ਦਾਂਗੇ ਹਨਾ ਆਟਾ ਜਿਹੜਾ ਬਚ ਗਿਆ।
ਹਾਂਜੀ।
ਉਹ ਇੱਥੇ ਪਾਉਣਾ ਜਿਹਾ ਪਿਆ ਸੀ, ਉਹ ਨਾ ਕਰ ਲਿਆ ਕਰਨਾ, ਹੱਥ ਮਚਾਏਗਾ ਨਾ ਉਹ।
ਨਹੀਂ ਕੋਈ ਚੱਕਰ ਨਹੀਂ।
ਬਾਬਾ ਬਾਬਾ ਆਟੇ ਨਾਲ ਘੁਲਿਆ ਲੱਗਦਾ ਤੂੰ ਇਹਨੂੰ ਹੈਂ?
ਨਹੀਂ ਨਹੀਂ, ਆਟੇ ਨਾਲ ਨਹੀਂ ਘੁਲਿਆ।
ਮਾੜਾ ਪੱਖਾ ਛੱਡਣਾ ਤੇਜ਼ ਕਰਦਾ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਬੇਟਾ। ਬਸ ਤੂੰ ਰੋਟੀਆਂ ਦੇਖ, ਅੱਜ ਰੋਟੀਆਂ ਬਣ ਰਹੀਆਂ।
ਤੇ ਤੇ ਦਾਲ ਸਬਜ਼ੀ ਕੋਈ
ਦਾਲ ਸਬਜ਼ੀ ਆਪਾਂ ਬਣਾਉਂਦੇ ਆ।
ਹਜੇ?
ਅੱਜ ਤੂੰ ਵਧਾਈਆਂ ਦੇ ਵੀ ਅੱਜ ਰੋਟੀਆਂ ਬਣ ਰਹੀਆਂ ਸਾਡੇ।
ਹਾਂ, ਪਹਿਲੇ ਦਿਨ ਬਈ ਸਾਡੇ ਕਮਰੇ 'ਚ ਰੋਟੀਆਂ, ਕਿਉਂਕਿ ਇੱਕ ਦੋ ਦਿਨ ਹੋ ਗਏ ਚੌਲਾਂ ਨਾਲ ਡੰਗ ਟਪਾ ਲੈਂਦੇ ਆ, ਅੱਜ ਰੋਟੀਆਂ। ਦਾਲ ਸਬਜ਼ੀ ਅਜੇ ਬਣਾਉਣੀ ਹੈਗੀ?
ਹਾਂ, ਦਾਲ ਬਣਾਉਣੀ ਹੈ।
ਕਾਹਦੀ ਬਣਾਵਾਂਗੇ?
ਮੂੰਗੀ ਮਸਰੀ ਬਣਾ।
ਮੂੰਗੀ ਮਸਰੀ ਚੱਲੂਗੀ?
ਹਾਂਜੀ, ਮੂੰਗੀ ਮਸਰੀ।
ਮੂੰਗੀ ਮਸਰੀ, ਮੂੰਗ ਮਸਰ ਚਲੇਗਾ ਜੀ ਅੱਜ ਫੇਰ।
ਹਾਂਜੀ। ਅੱਜ ਅਸੀਂ ਭਈਆਂ ਵਾਲਾ ਖਾਣਾ ਛੱਡਤਾ ਚੌਲ ਜੀ, ਅੱਜ ਅਸੀਂ ਰੋਟੀਆਂ ਤੇ ਆ ਗਏ ਦੁਬਾਰੇ।
ਮੈਨੂੰ ਲੱਗਦਾ ਇਹ ਪਹਿਲੀ ਰੋਟੀ ਸੀ ਤੇਰੀ ਜਦੋਂ ਮੈਂ ਐਂਟਰੀ ਮਾਰੀ ਹੈ ਨਾ।
ਨਹੀਂ ਨਹੀਂ, ਦੂਸਰੀ ਹੈ ਵੀਰ ਜੀ।
ਦੂਜੀ ਵੀਰ ਜੀ, ਵਾਹ ਵਧੀਆ ਕਹਿਣਾ, ਦੂਸਰੀ ਹੈ ਵੀਰ ਜੀ।
ਹਾਂਜੀ।
ਹਰਪਾਲ ਦੇ ਨਿਆਰੇ ਆ ਯਾਰ।
ਜ਼ਿੰਦਗੀ ਹਰਪਾਲ ਵਰਗੀ ਹੋਵੇ ਵੀਰ ਜੀ।
ਆਹ ਮਾੜਾ ਜਿਹਾ ਮਸਾਲਾ ਪਾ ਲਈਆਂ ਮੰਡੀਆਂ ਚ, ਆਟੇ 'ਚ ਪਾ ਲਿਆ ਸੀ, ਇਹ ਆਟਾ ਨਰਮ ਹੋ ਜਾਂਦਾ ਗਾ।
ਨਹੀਂ, ਨੂਨ ਪਾਇਆ ਸੀ, ਨੂਨ ਪਾਉਣਾ ਸੀ।
ਨੂਣ ਪਾਇਆ ਸੀ?
ਹਾਂ।
ਇਹ ਵੀ ਮਾੜਾ ਜਿਹਾ ਪਾ ਲਈਦਾ। ਇੱਧਰ ਦਾ ਮਸਾਲਾ ਨਾ ਥੋੜਾ ਚੰਗਾ ਆਉਂਦਾ, ਰਾਜਸਥਾਨ ਦਾ ਤਾਂ ਮੈਨੂੰ ਪਤਾ ਨਹੀਂ ਕਿਵੇਂ ਹੁੰਦਾ।
ਸੇਮ ਹੀ ਜਾਂਦਾ।
ਉੱਤੇ ਮਾੜਾ ਆਟੇ ਤੇ ਭੁੱਕ ਲਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਗਾ।
ਹੈਂ?
ਨਹੀਂ।
ਓਏ ਇਹ ਵਧੀਆ ਨਰਮ ਰਹਿੰਦਾ ਆਟਾ ਸਵੇਰ ਤੱਕ।
ਸਰ ਸਰ ਖਾਂਦੇ ਨਾ ਹੁਣ ਕਈ ਵਾਰੀ।
ਸਰ ਤਾਂ ਜ਼ਿਆਦਾ ਖਾਂਦੇ ਆ, ਸਰ ਨੇ ਤਾਂ ਮੰਗਾਇਆ ਸੀਗਾ।
ਨਹੀਂ ਨਹੀਂ, ਆਟੇ 'ਚ ਕਈ ਵਾਰੀ ਨਹੀਂ ਖਾਂਦੇ ਨਾ।
ਓਏ ਸਰ ਸਰ ਤਾਂ ਬਾਹਲਾ ਖਾਂਦੇ ਆ ਇਹ।
ਅੱਛਾ।
ਹਾਂ।
ਠੀਕ ਹੈ ਜੀ।
ਭੁੱਕ ਲਾ ਮਾੜਾ ਜਿਹਾ ਆਟੇ ਤੇ।
ਭੁੱਖ ਲੈਂਦੇ ਜੀ। ਤੁਸੀਂ ਆਇਓ, ਡਿਊਟੀ ਛੱਡ ਦਿਓ ਹੁਣ ਫੋਨ ਵਾਲੀ, ਆਪਣੇ ਇੱਧਰ ਆਇਓ ਵੀਰ ਜੀ।
ਹੁਣ ਤੁਸੀਂ ਇਹ ਕਹਿ ਰਹੇ ਹੋ ਵੀ ਫੋਨ ਦਾ ਬਹਾਨਾ ਛੱਡ ਦੇ ਤੇ ਇਧਰ ਨਾਲ ਲੱਗਾ ਜਾ ਕਰਾਂ।
ਹਾਂਜੀ, ਹੁਣ ਤੁਸੀਂ ਰੋਟੀਆਂ ਥੱਲੋ, ਮੈਂ ਵੇਲ ਵੇਲ ਕੇ ਤਵੇ ਤੇ ਚੜਾਉਣਾ।
ਠੀਕ ਆ ਸਰ, ਮਿਲਦੇ ਆ ਤੱਕ ਤੱਕ ਲਈ।
ਹਾਂਜੀ, good night sir, bye bye ਕੱਲ।
Good night ਅਜੇ ਨਹੀਂ ਬਾਬਾ, ਅਜੇ ਤਾਂ ਰੋਟੀ ਖਾਣੀ ਆ। ਅਜੇ ਗੁੱਡ ਨਾਈਟ ਕਿੱਥੇ, ਟਾਈਮ ਤਾਂ ਹੁਣ ਮਿਲਦਾ ਵੀਡੀਓ ਬਣਾਉਣ ਦਾ ਦਸ ਮਿੰਟ। ਦਿਨੇ ਤਾਂ ਬੂਟਾਂ 'ਚ ਹੀ ਗਲ ਫਸਿਆ ਰਹਿੰਦਾ ਸਾਰਾ ਦਿਨ। ਇਹ ਬਈ ਰੋਜ਼ ਮੇਰੀ ਡਿਊਟੀ ਲਾ ਦਿੰਦੇ ਆ, ਕਹਿੰਦੇ ਠੰਡੇ ਪਾਣੀ ਦਾ ਕੈਂਪਰ ਭਰ ਕੇ ਲਿਆ। ਤੇ ਠੰਡੇ ਪਾਣੀ ਦਾ ਕੈਂਪਰ ਭਰਨਾ ਕਿਹੜਾ, ਅਹ ਠੰਡੇ ਦੇ ਪਾਣੀ ਦਾ ਕੈਂਪਰ ਤਾਂ ਭਰਿਆ ਜਾਂਦਾ, ਵਾਟਰ ਕੂਲਰ ਆ ਆਰਓ ਲੱਗਿਆ ਹੋਇਆ ਵਧੀਆ। ਤੇ ਪਰ ਜਦੋਂ ਉਹ ਲੈ ਕੇ ਆਣਾ ਚਾਹਾਂ ਤਾਂ ਸਿਖਰ ਤੇ ਪੌੜੀਆਂ ਇੱਧਰ ਚੜ੍ਹਨੀਆਂ ਪੈਂਦੀਆਂ ਗਾ, ਉਦੋਂ ਚਿੱਤ ਘਬਰਾਉਂਦਾ ਗਾ। ਰੋਜ਼ ਭਰ ਕੇ ਲੈ ਕੇ ਜਾਂਦਾ ਮੈਂ ਇਹਨੂੰ। ਕੈਂਪਰ ਬਾਈ ਭਰ ਲਿਆਂਦਾ, ਅੱਜ ਅੱਧੇ ਰਾਹ ਪਹੁੰਚੇ ਆ। ਤੇ ਮੈਂ ਕਿਹਾ ਯੂਨਿਟਾਂ ਵੀ ਚੈੱਕ ਕਰ ਹੀ ਲੱਗੇ। ਜਿੱਦੇ ਆਪਾਂ ਬਾਈ ਕਮਰੇ 'ਚ ਆਏ ਸੀਗੇ ਨਾ, ਉਹਦੇ ਆਪਣੀਆਂ ਯੂਨਿਟਾਂ ਸੀਗੀਆਂ ਪੰਦਰਾਂ ਸੌ ਤੇਰਾਂ ਤੇ ਅੱਜ ਹੋ ਗਈਆਂ ਇਹ ਪੰਦਰਾਂ ਸੌ ਇਕਤਾਲੀ। ਪਹਿਲਾਂ ਤਾਂ ਪੰਜ ਸੱਤ ਕੀ ਮੱਚੀਆਂ ਸੀਗੀਆਂ ਤੇ ਹੁਣ ਸਾਡੇ ਨਾਲ ਸਰ ਹੁੰਦੇ ਆ ਫਿਰ, ਤੇ ਉਹਦਾ ਕਰਕੇ ਬਾਈ ਏਸੀ ਚੱਲਦਾ ਗਾ, ਤਿੰਨ ਚਾਰ ਦਿਨ ਹੋ ਗਏ ਰਾਤਾਂ ਨੂੰ, ਤਾਂ ਕਰਕੇ ਵੱਧ ਗਈਆਂ ਯੂਨਿਟਾਂ।
ਖਾਣਾ ਦਾਣਾ ਬਣਾਉਣ ਤੇ ਸੀ ਜ਼ਿੰਮੇਵਾਰੀ ਇਹਨਾਂ ਦੀ ਹੈ। ਆਪਾਂ ਭਾਂਡੇ ਭੁੰਡੇ ਧੋਤੇ ਤੇ ਕੈਂਪਰ ਪਾਣੀ ਦਾ ਥੱਲਿਓਂ ਭਰ ਲਿਆਂਦਾ। ਮੂੰਗੀ ਮਸਰੀ ਬਣੀ ਜਾਂਦੀ ਹੈ ਕਹਿੰਦੇ। ਸੰਦੀਪ ਪਹਿਲਾਂ ਰੋਟੀਆਂ ਲਾ ਕੇ ਹਟਿਆਗਾ। ਠੀਕ ਹੋ ਜੀ?
हाँ जी हाँ जी, ठीक है जी।
ਸਾਨੂੰ ਸਾਰੀਆਂ ਦਾਲ ਸਬਜ਼ੀਆਂ ਸਿਖਾ ਦਿਓ ਜੀ। ਅੱਛਾ।
बन बन रही है जी, दाल भी बन रही है, मूंगी मसूरी दाल।
ਇਧਰ ਮਸਾਲਾ ਕੁੱਟਿਆ ਜਾ ਰਿਹਾ, ਦੇਸੀ ਜੁਗਾੜ ਗਲਾਸ ਦੇ ਵਿੱਚ ਵੇਲਣੇ ਨਾ।
ਭਾਂਡੇ ਬਾਈ ਥੋੜੇ ਜ਼ਿਆਦਾ ਹੋ ਗਏ ਸੀ ਤੇ ਅੱਜ ਵਿਚਾਰਾ ਸਾਡਾ ਸੰਖ ਜਿਹਾ ਟੁੱਟ ਕੇ ਥੱਲੇ ਡਿੱਗ ਪਿਆ। ਟੈਂਪਰੇਰੀ ਜਿਹਾ ਕੰਮ ਕਰਾਇਆ ਸੀ ਲੱਗਦਾ ਬਾਈ ਨੇ। ਤੇ ਹੁਣ ਅਸੀਂ ਗਵਾਂਢੀਆਂ ਦੀ ਰਸੋਈ ਚ ਆਏ ਆਂਗੇ ਭਾਂਡੇ ਜੇ ਧੋਣ, ਦੋ ਤਿੰਨ ਹੀ ਆ ਥਾਲ ਜੇ। ਚੱਕ ਭੁੱਲ। ਹਾਂ, ਇਹਦੇ ਨਾਲ ਦੀ ਰਸੋਈ ਹੋਵੇ ਨਾ, ਉਹ ਘੈਂਟਾ ਕੰਮ।
ਮੈਂ ਕਹਿਣਾ ਸੀ ਰੱਖ ਕੇ ਗਿਆ ਸੀ ਮੈਂ।
ਆਪਣੀ ਤਾਂ ਆਪਣੇ ਇੱਥੇ ਹੀ ਭੁੱਲ ਗਏ ਸੀ ਆਪਾਂ ਪਹਿਲਾਂ। ਅੱਛਾ ਬਰੋਟ, ਓਕੇ।